ਕੈਨੇਡਾ ਦੇ ਊਰਜਾ ਮੰਤਰੀ ਟਿਮ ਹਾਜਸਨ ਦੇ ਕੋਲ ਜਿਹੜੀ ਇਸ ਵਕਤ ਕੈਨੇਡਾ ਅਤੇ ਅਮਰੀਕਾ ਦੋਨਾਂ ਦੀ ਸਿਟੀਜ਼ਨਸ਼ਿਪ ਹੈ। ਇਸ ਵਕਤ ਬਹੁਤ ਸਾਰੇ ਲੋਕ ਦੇਖ ਰਹੇ ਨੇ ਕਿ ਜਦੋਂ ਕੈਨੇਡਾ ਤੇ ਅਮਰੀਕਾ ਦਾ ਡਿਸਪਿਊਟ ਚੱਲ ਰਿਹਾ, ਕੀ ਉਹ ਜਿਹੜੀ ਅਮਰੀਕਾ ਦੀ ਨਾਗਰਿਕਤਾ, ਸਿਟੀਜ਼ਨਸ਼ਿਪ ਆ, ਉਹ ਛੱਡਣਗੇ? ਪਰ ਉਹ ਕਹਿੰਦੇ ਨੇ ਕਿ ਇਸ ਵੇਲੇ ਉਹ ਅਮਰੀਕਾ ਦੀ ਨਾਗਰਿਕਤਾ ਛੱਡਣ ਦਾ ਕੋਈ ਵੀ ਕਾਰਨ ਨਹੀਂ ਦੇਖਦੇ, ਉਹ ਆਪਣੀ ਵਫਾਦਾਰੀ ਕੈਨੇਡਾ ਦੇ ਨਾਲ ਨਿਭਾਉਂਦੇ ਰਹਿਣਗੇ। ਪਰ ਹਾਜਸਨ ਨੇ ਉੱਨੀ ਸੌ ਨੱਬੇ ਦੇ ਵਿੱਚ ਸ਼ੁਰੂ ਵਿੱਚ ਅਮਰੀਕਾ ਵਿੱਚ ਰਹਿ ਕੇ ਦੋਹਰੀ ਨਾਗਰਿਕਤਾ ਲਈ ਸੀ। ਉਹ ਛੇ ਸਾਲ ਕੈਨੇਡੀਅਨ ਆਰਮੀ ਦੇ ਵਿੱਚ ਅਫਸਰ ਰਹਿ ਚੁੱਕੇ ਨੇ। ਦੋ ਹਜ਼ਾਰ ਦਸ ਦੇ ਵਿੱਚ ਬੈਂਕ ਆਫ ਕੈਨੇਡਾ ਦੇ ਵਿੱਚ ਮਾਰਕ ਕਾਰਨੀ ਦੇ ਸਲਾਹਕਾਰ ਵੀ ਰਹੇ। ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜਦੋਂ ਉਹਨਾਂ ਨੂੰ ਮੁੜ ਦੇਸ਼ ਦੇ ਵਿੱਚ ਸੇਵਾ ਦੇ ਲਈ ਬੁਲਾਇਆ ਤਾਂ ਉਹਨਾਂ ਨੇ ਦੋਹਰੀ ਨਾਗਰਿਕਤਾ ਬਾਰੇ ਸਾਰੀ ਜਾਣਕਾਰੀ ਸਰਕਾਰੀ ਅਧਿਕਾਰੀਆਂ ਨੂੰ ਦਿੱਤੀ, ਸੁਰੱਖਿਆ ਪ੍ਰਵਾਨਗੀ ਲਈ ਜਿਹੜੀ ਨਵੀਂ ਨਵੀਨ ਵੀ ਕਰਵਾਈ। ਪਰ ਇਸ ਵਕਤ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅਮਰੀਕਾ ਦੀ ਨਾਗਰਿਕਤਾ ਛੱਡਣ ਦਾ ਇਸ ਵਕਤ ਜਿਹੜੇ ਅਮਰੀਕਾ ਜਿਹੜੇ ਕੈਨੇਡਾ ਦੇ ਊਰਜਾ ਮੰਤਰੀ ਨੇ ਕਿਸੇ ਵੀ ਤਰੀਕੇ ਦਾ ਕਾਰਨ ਨਹੀਂ ਦੇਖਦੇ। ਉਹਨਾਂ ਇਹ ਵੀ ਕਿਹਾ ਕਿ ਸੱਤ ਲੱਖ ਕੈਨੇਡੀਅਨ ਨੇ ਜਿਹੜੇ ਉਹਨਾਂ ਕੋਲ ਦੋਹਰੀ ਨਾਗਰਿਕਤਾ ਰੱਖਦੇ ਨੇ ਤੇ ਸਭ ਵਫਾਦਾਰ ਵੀ ਨੇ।